ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਵੇਰੇ ਸਵੇਰੇ ਪਿਆ ਜੀ, ਖਾ ਲਓ ਜੀ ਸਾਰਿਆਂ ਨੂੰ। ਗੁਰਲੀਨ, ਲੈ ਲਓ ਪੁੱਤ। ਸਾਈਡ ਬਾੜਾ ਲਾਉਂਦੇ ਨੇ ਸਾਰੇ ਰੋਟ, ਤੇ ਬੱਚੇ ਨਾ ਬਹੁਤ ਖੁਸ਼ ਹੋ ਕੇ ਖਾਂਦੇ। ਜਿਹੜੇ ਦੁੱਧ ਲੈ ਕੇ ਜਾਂਦੇ ਆ ਨਾ, ਉਹ ਅੱਜ ਸਵੇਰੇ ਰੋਟ ਫੜਾ ਕੇ ਗਏ ਨੇ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਇੱਧਰ ਮਿਲਣ ਆਪਣੇ ਇੱਧਰ ਸੰਗਰੂਰ ਤੋਂ ਹੀ ਆ ਨੇ ਜਾਣ ਪਹਿਚਾਣ। ਤੇ ਭੈਣ ਨੇ ਡਰਦੀ ਨੇ ਦਰਵਾਜ਼ਾ ਲਾ ਲਿਆ ਵੀ ਉਹਨਾਂ ਦੇ ਕਈ ਵਾਰੀ ਕੁੱਤੇ ਕੱਤੇ ਨਾ ਰੱਖੇ ਹੋਣ ਨਾ, ਵੀ ਮਗਰ ਪੈ ਜਾਂਦੇ ਆ। ਤੇ ਆਪਾਂ ਜੀ ਅੰਦਰੋਂ ਉਹਨਾਂ ਦਾ ਬਲੌਗ ਨਹੀਂ ਬਣਾਇਆ ਨਾ, ਵੀ ਕਈ ਵਾਰੀ ਅਗਲਾ ਨਹੀਂ ਬਣਾਉਂਦਾ। ਤੇ ਆਪਾਂ ਮਿਲ ਕੇ ਆ ਗਏ, ਤੇ ਉਹ ਕਹਿੰਦੇ ਅਸੀਂ ਤੁਹਾਡੇ ਘਰਾਂ ਕੋਲੋਂ ਮੁੜ ਕੇ ਆਏ, ਸਾਨੂੰ ਪਤਾ ਨਹੀਂ ਸੀ ਘਰ ਦਾ। ਤੇ ਮੈਂ ਕਿਹਾ ਜਦੋਂ ਹੁਣ ਆਉਂਗੇ ਤਾਂ ਜ਼ਰੂਰ ਹੋ ਕੇ ਜਾਇਓ। ਤੇ ਕਹਿੰਦੇ ਚਲੋ ਜੀ ਠੀਕ ਆ ਜੀ, ਹਾਂਜੀ ਜ਼ਰੂਰ ਹਮ ਅਸੀਂ ਹੋ ਕੇ ਜਾਵਾਂਗੇ ਜੀ। ਤੇ ਹਾਂਜੀ, ਆਪਾਂ ਹੁਣ ਘਰੇ ਪਹੁੰਚਣ ਵਾਲੇ ਹੀ ਆ ਜੀ ਬਸ। ਹਾਂਜੀ, ਅੱਜ ਆਪਾਂ ਦੇਖਦੇ ਹਾਂ ਜੀ ਕੀ ਬਣਾਉਂਦੇ ਆ, ਦੇਖਦੇ ਹਾਂ ਫਰਿੱਜ 'ਚ ਕੀ ਆ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਤੇ ਮਾਸੀ, ਸਬਜ਼ੀ ਕਿਹੜੀ ਬਣਾਉਣੀ ਅੱਜ? ਹਾਂ।
ਹਾਂਜੀ, ਆਪਾਂ ਦੇਖਦੇ ਹਾਂ ਜੀ ਬੱਚੇ ਕੀ ਕਰ ਰਹੇ ਨੇ। ਤੇ ਇਧਰੋਂ ਮਾਸੀ ਇਹਦੀ ਆ ਰਹੀ ਆ ਤੇ ਗੁਰਲੀਨ ਪਾ ਰਹੀ ਆ ਪਾਣੀ। ਸਤਿ ਸ਼੍ਰੀ ਅਕਾਲ ਬਾਈ। ਤੇ ਗੁਰਲੀਨ ਪਾ ਰਹੀ ਆ ਪਾਣੀ ਜੀ ਬੂਟਿਆਂ ਨੂੰ।
ਭਰਦੀ ਭੈਣ ਬਣੇ ਸਾਰੇ ਸੁੱਕੇ ਪਏ ਆ।
ਤੇ ਆਪਾਂ ਚੱਲਦੇ ਹਾਂ ਜੀ ਅੰਦਰ, ਸਬਜ਼ੀ ਸੁਬਜ਼ੀ ਬਣਾਉਂਦੇ ਹਾਂ। ਗੁਰਲੀਨ ਕਰ ਰਹੀ ਆ ਵੀ ਬਾਹਰ। ਤੇ ਇੱਧਰ ਜੀ ਆਪਾਂ ਦੁੱਧ ਧਰ ਦਿੱਤਾ, ਤੇ ਆਪਾਂ ਨੇ ਅੱਜ ਬਣਾਵਾਂਗੇ ਜੀ ਆਲੂ ਮਟਰ। ਮਟਰ ਹੈਗੇ ਜੀ ਆਪਣੇ ਘਰ ਦੇ। ਤੇ ਮੈਂ ਹੁਣ ਗੁੰਨ ਲਾ ਫਟਾਫਟ ਆਟਾ ਜੀ, ਤੇ ਫਿਰ ਆਪਾਂ ਆਟਾ ਗੁੰਨ ਕੇ ਜੀ ਮਿਲਦੇ ਹਾਂ। ਦੁੱਧ ਨੂੰ ਉਬਾਲੀ ਆਉਣ ਵਾਲੀ ਆ, ਤੇ ਅੱਜ ਆਪਾਂ ਬਣਾਵਾਂਗੇ ਜੀ ਆਲੂ ਮਟਰ।
ਬੈਕ ਕੈਮਰੇ ਤੋਂ ਬਣਾ ਲਈ।
ਤੇ ਹਾਂਜੀ, ਆਪਾਂ ਲੱਗੇ ਜੀ ਹੁਣ ਸਬਜ਼ੀ ਨੂੰ ਤੜਕਾ ਲਾਉਣ। ਆਹ ਪਾਵਾਂਗੇ, ਇਹ ਪਾਵਾਂਗੇ ਸਰੋਂ ਦਾ ਤੇਲ ਜੀ, ਤੇ ਆ ਬਣਾਵਾਂਗੇ ਜੀ ਆਪਾਂ ਆਲੂ ਮਟਰ ਜੀ।
ਐ ਰੱਖ, ਐ ਰੱਖ।
ਅੱਜ ਲਾਵਾਂਗੇ ਆਪਾਂ ਸਰੋਂ ਦੇ ਤੇਲ ਦਾ ਤੜਕਾ ਜੀ।
ਵੱਡੇ ਤੇ ਧਰ ਲਾ, ਵੱਡੇ ਤੇ।
ਹੂੰ ਇੱਧਰ ਧਰ ਲਓ। ਹਾਂਜੀ, ਆਪਾਂ ਨਾ ਪਹਿਲਾਂ ਤੜਕਾ ਕੱਟ ਲਿਆ ਸੀ, ਟਮਾਟਰ ਰਹਿ ਗਿਆ ਸੀਗਾ। ਮੈਂ ਕਿਹਾ ਚਲੋ ਤੜਕਾ ਲਾਉਂਦੇ ਲਾਉਂਦੇ ਇਹਨਾਂ ਟਮਾਟਰ ਵੀ ਕੱਟਿਆ ਜਾਊਗਾ। ਤੇ ਉੱਧਰ ਜੀ Navjot ਬਾਹਲਾ ਸਤਾਉਂਦਾ ਜੀ, ਆਪਣੀ ਮਾਸੀ ਨਾਲ ਨੂੰ ਲੱਗਿਆ ਪਿਆ ਸਤਾਉਣ। ਤੇ ਉੱਧਰ ਬਹੁਤ ਉਹ ਆ ਜੀ, ਪਤਾ ਨਹੀਂ ਕਿਉਂ ਕਿਸ ਮਿੱਟੀ ਦਾ ਫੜਿਆ ਨਾ, ਜਮਾਂ ਹੀ ਨਹੀਂ ਆਖੇ ਲੱਗਦਾ ਹੈਗਾ ਉਹ। ਤੇ ਪਤਾ ਨਹੀਂ ਉਹ ਕੁਛ ਕਹਿ ਰਹੇ ਸੀਗੇ, ਜਮਾਂ ਨਹੀਂ ਆਖੇ ਲੱਗਿਆ ਜੀ।
ਤੁਸੀਂ ਜ਼ੂਮ ਕਹਿੰਦੇ ਸੀ ਵੱਡਾ ਲਾਇਆ ਹੋਇਆ।
ਚਲ ਬਸ ਬਣਾਤੀ ਬਹੁਤ। ਇੱਧਰ ਜੀ ਮੈਂ ਵੋਲੀਅਮ ਤਾਂ ਬੰਦ ਕਰਤਾ ਸੀ, ਬਾਬਾ ਜੀ ਦਾ ਪਾਠ ਚੱਲ ਰਿਹਾ ਸੀ। ਮੈਂ ਕਿਹਾ ਕਿਤੇ ਕਾਪੀਰਾਈਟ ਨਾ ਆ ਜਾਵੇ ਨਾ, ਇਸ ਕਰਕੇ।
ਗਰੀਬ ਆ, ਹਾਂ।
ਨਹੀਂ, ਸਾਨੂੰ ਵੀ ਚਲਾ ਲੈਂਦੇ ਗਿੱਟੇ ਗੋਡੇ ਤੁਹਾਡੇ ਸਾਰੀ ਉਮਰ ਦਾ ਖਾਜ ਪੈ ਜਾਂਦਾ, ਫੇਰ ਤੇਰੀ ਲੱਤ ਟੁੱਟ ਜਾਂਦੀ ਫੇਰ। ਸਾਡੇ ਘਰੇ ਤਾਂ ਮੈਂ ਕਹਿੰਦੀ ਗੱਡੀ 'ਚ ਬਹਿ ਜਾ, ਗੱਡੀ ਚਲਾ ਲਓ।
ਮੰਮੀ,
ਹਰ ਇੱਕ ਗੱਲ ਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ, ਪੋਜ਼ਿਟਿਵ ਨਹੀਂ ਲੈ ਕੇ ਜਾਣਾ, ਪੁੱਠੇ ਪਾਸੇ ਗਲਤ ਪਾਸੇ ਲੈ ਕੇ ਜਾਣਾ।
ਬੜਾ ਹੀ ਨੈਗੇਟਿਵ ਆ। ਮਾਸੀ ਜੀ, ਬਾਅਦ ਚ ਬੋਲੋਗੇ ਨਾ।
ਹਾਂ।
ਧਿਆਨ ਨਾਲ ਕਰਨੀ ਪੈਣੀ।
ਲਾਈਵ 'ਚ ਨਾ ਕੀ ਕਹਿੰਦੇ ਨੇ,
ਬਸ ਹੁਣ ਆਪਾਂ ਲਾਈਵ ਭਾਂਡੇ ਧੋਤੇ ਗਏ। ਥੋੜਾ
ਤੇ ਲਾਈਵ 'ਚ ਆਪਾਂ ਨਾ ਅੱਜ ਨਾਮ ਲਿਖਾਂਗੇ ਸਾਰਿਆਂ ਦੇ।
ਹਾਂਜੀ, ਇਹਨਾਂ ਦੀ ਮਾਸੀ ਨਾ ਤਾਂ ਬੋਲ ਰਹੀ ਸੀ ਇਹਨਾਂ ਨੂੰ। Navjot ਨਾ ਇੰਨਾ ਸ਼ਰਾਰਤੀ ਆ, ਇਹਨੇ ਨਾ ਚਾਬੀ ਲੈ ਕੇ ਸਕੂਟਰੀ ਸਟਾਰਟ ਕਰ ਲਈ, ਇਹਨੂੰ ਪਤਾ ਨਹੀਂ ਵਾਸਤਾ ਨਹੀਂ। ਇੰਨਾ ਸ਼ੁਕਰ ਫਟਾਫਟ ਫਿਰ ਉਹਨਾਂ ਨੇ ਬੰਦ ਕੀਤੀ। ਉਧਰੋਂ ਗੁਰਲੀਨ ਵੀ ਨਾਲ ਹੀ ਸੀ, ਕਹਿੰਦੀ ਮੈਨੂੰ ਤਾਂ ਨਵੂ ਨੇ ਕਿਹਾ ਸੀਗਾ ਜੀ, ਉਹ ਤਾਂ ਇਹਨਾਂ ਨੂੰ ਖਿਝ ਰਹੀ ਸੀਗੀ। ਮੂਹਰੇ ਗੱਡੀ ਖੜ੍ਹੀ ਸੀਗੀ, ਉਹਨਾਂ ਨੂੰ ਐਂ ਸੀਗਾ ਵੀ ਜੇ ਗੱਡੀ 'ਚ ਵੱਜਦੀ ਆ ਨਾ, ਨਾਲੇ ਆਪਦੇ ਸੱਟ ਫੇਟ ਵੱਜਦੀ, ਨਾਲੇ ਗੱਡੀ ਦਾ ਨੁਕਸਾਨ ਹੁੰਦਾ। ਹਾਂਜੀ, ਆਪਣਾ ਜੀ ਤੜਕਾ ਲੱਗ ਗਿਆ ਸੀਗਾ, ਪਾਣੀ ਥੋੜ੍ਹਾ ਘੱਟ ਸੀ, ਮੈਂ ਕਿਹਾ ਚਲੋ ਹੋਰ ਪਾ ਦਿੰਦੇ ਹਾਂ।
ਹੋਰ ਪਾ ਦਿੰਦੀ ਹਾਂ ਪਾਣੀ, ਰੁਕ ਜਾ ਫਿਰ ਮਾੜਾ ਜਿਹਾ। ਅੱਧਾ ਕੁ ਪਾਇਓ, ਬਾਹਲਾ ਨਾ।
ਕਈ ਵਾਰ ਬੱਚੇ ਚੌਲ ਵਗੈਰਾ ਬਣਾ ਲੈਂਦੇ ਆ ਨਾ, ਫਿਰ ਤਾਂ ਕਰਕੇ ਜੀ।
ਹਾਂਜੀ ਮਾਸੀ ਚ ਪਨੀਰ ਹੁੰਦਾ ਫੇਰ। ਸੌ ਦਾ ਪਨੀਰ ਹੀ ਲੈ ਆਓ।
ਬਹੁਤ ਆ।
ਹੂੰ।
ਕੁੱਕਰ ਦਾ ਇਹਨੇ ਕੁੱਕਰ ਦਾ ਢੱਕਣ ਖਰਾਬ ਹੋਇਆ, ਪਿੱਛੇ ਹੀ ਲੈ ਜਾਣਾ ਇਹਨੇ ਵੀਡੀਓ। ਆਹ ਕੀ ਹੋਇਆ?
ਮੈਂ ਲਾਨੀ ਆ, ਰੁਕ ਜਾਓ। ਹਾਂ, ਹੁਣ ਸਹੀ ਆ। ਬਸ। ਮਾਸੀ, ਅੱਜ ਤੁਸੀਂ ਚੁੱਲ੍ਹੇ ਤੇ ਰੋਟੀ ਬਣਾਉਣੀ ਆ?
ਚੁੱਲ੍ਹੇ ਤੇ ਬਣਾਵਾਂਗੇ ਅੱਜ ਰੋਟੀ।
ਤੁਸੀਂ ਠੀਕ ਆ।
ਰੋਜ਼ ਹੀ ਚੁੱਲ੍ਹੇ ਤੇ ਬਣਾਉਂਦੇ ਆਪਾਂ ਸ਼ਾਮ ਟਾਈਮ, ਸਵੇਰੇ ਸ਼ਾਮ ਚੁੱਲ੍ਹੇ ਤੇ ਬਣਾਉਂਦੇ ਆਪਾਂ।
ਹਾਂਜੀ, ਸਵੇਰੇ ਵੀ ਤੇ ਸ਼ਾਮ ਨੂੰ। ਠੀਕ। ਚੁੱਲ੍ਹੇ ਤੇ ਬਣਾਉਣੀ ਅੱਜ ਆਪਾਂ ਰੋਟੀ ਸਾਰਿਆਂ ਨੇ, ਸਾਰਿਆਂ ਨੇ, ਮਾਸੀ ਤੇ ਮੰਮੀ ਨੇ।
ਸਾਰਿਆਂ ਨੇ ਕਿਉਂ ਬਣਾਉਣੀ? ਚਲੋ।
ਹਾਂਜੀ ਮਾਸੀ, ਅੱਜ ਚੁੱਲ੍ਹੇ ਤੇ ਰੋਟੀਆਂ ਲਾਉਣੀਆਂ ਵਾ?
ਅੱਜ ਕੀ ਪਤਾ, ਰੋਜ਼ ਹੀ ਚੁੱਲ੍ਹੇ ਤੇ ਲਾਉਂਦੇ ਆ ਸਵੇਰੇ ਸ਼ਾਮ।
ਅੱਛਾ, ਠੀਕ ਆ।
ਸਵੇਰੇ ਸ਼ਾਮ ਨੂੰ ਵੀ ਚੁੱਲ੍ਹੇ ਤੇ ਹੀ ਰਹਿੰਦੇ।
ਨਾਲੇ ਇਹਦੇ ਨਾਲ ਗੈਸ ਦੀ ਬੱਚਤ ਹੋ ਜਾਂਦੀ ਆ।
ਉਹੀ ਅੰਦਰ ਬਾਹਰ ਗਰਮੀ ਪਈ ਜਾਂਦੀ, ਬਾਹਰ ਹਵਾ ਚੱਲਦੀ ਆ ਮਾੜੀ ਮੋਟੀ। ਵੈਸੇ ਅੱਜ ਦੇਖ ਕੇ ਜਮਾ ਹੀ ਨਹੀਂ ਪਤਾ ਸੀ, ਬਿਲਕੁਲ ਨਹੀਂ ਪਤਾ, ਬਹੁਤ ਗਰਮੈਸ਼ ਅੱਜ।
ਹੂੰ। ਹੂੰ। ਵੈਸੇ ਦਰਖਤ ਦੀ ਬਹੁਤ ਛਾਂ ਹੁੰਦੀ ਆ।
ਮੀਂਹ ਆਇਆ ਪਿਆ ਨਾ।
ਹਾਂ, ਛਾਂ ਤਾਂ ਹੁੰਦੀ ਆ ਵੈਸੇ ਦਰਖਤ ਦੀ ਬਹੁਤ। ਇੱਧਰ ਅੱਗ ਮੱਚ ਰਹੀ ਆ। ਐਕਸਪਰਟ ਆਪਣੇ ਅੱਗ ਅੱਗ ਮਚਾ ਰਹੇ ਨੇ ਬਿਨਾਂ ਅਖਬਾਰ ਤੋਂ, ਹਨਾ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀਆਂ ਵੀਡੀਓ ਦੇਖਦੇ ਰਹੋ ਜੀ। ਧੰਨਵਾਦ ਜੀ।